ਬੇਨਤੀ ਕੀਤੀ ਜਾਂਦੀ ਆ ਪ੍ਰਸ਼ਾਸਨ ਦੇ ਅੱਗੇ, ਕੋਈ ਬੰਦਾ ਨਹੀਂ ਹੈਗਾ ਇੱਥੇ। ਸਾਰੇ ਪਿੰਡ ਦੇ ਬੰਦੇ ਲੱਗੇ ਆਣ ਕੇ। ਇਹ ਨਹਿਰ ਕਿਸੇ ਪਲ ਵੀ ਜਿਹੜੀ ਹੈ ਟੁੱਟ ਸਕਦੀ ਹੈ। ਸਵੇਰ ਦੇ 4 ਵਜੇ ਦੇ ਅਸੀਂ ਇੱਥੇ ਭੁੱਖੇ ਭਾਣੇ ਲੱਗੇ ਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗਾ ਇੱਥੇ। ਸਾਡੇ ਘਰਾਂ ਦੇ ਵਿੱਚ 30-30 ਫੁੱਟ ਪਾਣੀ ਜਿਹੜਾ ਚੜ ਜਾਣਾ।
srianandpursahib ਦੇ ਪਿੰਡ ਹੇਠਲਾ ਬਡਲ ਦੇ ਬਿਲਕੁਲ ਇਸ ਸਮੇਂ ਭਾਖੜਾ ਨਹਿਰ ਦੇ ਨਾਲ ਖੜੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਦੇ ਲੋਕ ਨੇ ਉਹ ਕੰਮ ਦੇ ਉੱਪਰ ਲੱਗੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਨਹਿਰ ਦਾ ਜਿਹੜਾ ਡੰਗਾ ਹੈ ਉਹ ਬੀਤੀ ਰਾਤ ਜਿਹੜੀ ਤੇਜ਼ ਬਾਰਿਸ਼ ਜਿਹੜੀ punjab ਦੇ ਵਿੱਚ ਲਗਾਤਾਰ ਹੋ ਰਹੀ ਹੈ, ਉਸ ਦੇ ਨਾਲ ਇਹ ਨਹਿਰ ਦਾ ਡੰਗਾ ਜਿਹੜਾ ਖੁਰਿਆ ਤੇ ਜਿਸ ਤੋਂ ਬਾਅਦ ਦੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਬਿਲਕੁਲ ਇਸ ਨਹਿਰ ਦੇ ਨਾਲ ਆਬਾਦੀ ਵਾਲੇ ਘਰ ਨੇ ਤੇ ਜਿਸ ਤਰੀਕੇ ਦੇ ਨਾਲ ਪਾਣੀ ਦਾ ਰਿਸਾਅ ਜਿਹੜਾ ਸ਼ੁਰੂ ਹੋਇਆ ਡੰਗਾ ਖੁਰਨ ਦੇ ਨਾਲ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਸੀ, ਕਿਉਂਕਿ ਜੇਕਰ ਨਹਿਰ ਦੇ ਵਿੱਚ ਬਰੀਚ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਵੱਡੀ ਗਿਣਤੀ ਪਿੰਡਾਂ ਨੂੰ ਜਿਹੜਾ ਨੁਕਸਾਨ ਹੋ ਸਕਦਾ ਸੀ, ਜਿਸ ਦੇ ਲਈ ਪਿੰਡ ਦੇ ਲੋਕ ਜਿਹੜੇ ਆਪ ਹਰਕਤ ਦੇ ਵਿੱਚ ਆਏ। ਤੇ ਨਾਲ ਦੀ ਨਾਲ ਜੇਕਰ ਵਿਭਾਗ ਦੇ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ BBMB ਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਮੌਕੇ ਤੇ ਪੁੱਜ ਚੁੱਕੇ ਨੇ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਉਹ ਮੌਕੇ ਤੇ ਪੁੱਜ ਚੁੱਕੇ ਨੇ। ਰਾਹਤ ਕਾਰਜ ਜਿਹੜੇ ਚਲਾਏ ਜਾ ਰਹੇ ਨੇ, ਪਿੰਡ ਦੇ ਲੋਕਾਂ ਦੇ ਵੱਲੋਂ ਤਰਪਾਲਾਂ ਜਿਹੜੀਆਂ ਇਕੱਠੀਆਂ ਕੀਤੀਆਂ ਗਈਆਂ ਤੇ ਇਸ ਬ੍ਰੀਚ ਨੂੰ ਕਿਤੇ ਨਾ ਕਿਤੇ ਪਲੱਗ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਸੋ ਬਡਲ ਪਿੰਡ srianandpursahib ਦਾ, ਜਿੱਥੇ ਇਹ ਤੇਜ਼ ਜਿਹੜੀ ਬਾਰਿਸ਼ ਲਗਾਤਾਰ punjab ਅਤੇ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀ ਹੋ ਰਹੀ ਹੈ, ਉਸ ਦੇ ਨਾਲ ਜਿਹੜਾ ਇਹ ਬ੍ਰੀਚ ਜਿਹੜਾ ਹੋਣ ਲੱਗਿਆ ਸੀ ਤੇ ਡੰਗਾ ਜਿਹੜਾ ਕਿਤੇ ਨਾ ਕਿਤੇ ਨੁਕਸਾਨਿਆ ਗਿਆ। ਡੰਗੇ ਦੇ ਨੁਕਸਾਨ ਦੀ ਪੂਰਤੀ ਦੇ ਲਈ ਹਾਲ ਫਿਲਹਾਲ ਜਿਹੜਾ ਤਰਪਾਲਾਂ ਪਾ ਕੇ ਉਸ ਨੂੰ ਢੱਕਿਆ ਗਿਆ, ਮਿੱਟੀ ਜਿਹੜੀ ਹੈ ਉਹ ਇੱਥੇ ਲਗਾਈ ਗਈ ਤੇ ਲੋਕਾਂ ਦਾ ਕਹਿਣਾ ਹੈ ਕਿ ਆਪ ਜਿਹੜਾ ਉਹਨਾਂ ਦੇ ਵੱਲੋਂ ਇਹ ਕਾਰਜ ਜਿਹੜੇ ਸ਼ੁਰੂ ਕੀਤੇ ਗਏ ਤੇ ਉਸ ਤੋਂ ਬਾਅਦ ਜਿਹੜਾ ਖਾਸ ਤੌਰ ਤੇ ਵਿਭਾਗ ਦੇ ਧਿਆਨ ਦੇ ਵਿੱਚ ਉਹਦਾ ਸਾਰਾ ਮਾਮਲਾ ਆਇਆ ਤਾਂ BBMB ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਸੀਪੀ ਸਿੰਘ ਜਿਹੜੇ ਚੀਫ ਨੇ BBMB Nangal ਦੇ, ਉਹ ਇੱਥੇ ਪੁੱਜ ਚੁੱਕੇ ਨੇ। ਤੇ ਇਸ ਦੇ ਨਾਲ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜਿਹੜੇ ਮੌਕੇ ਤੇ ਮੌਜੂਦ ਨੇ। ਪੂਰੀ ਸਥਿਤੀ ਦਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ ਹੈ। ਜਿਵੇਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਜਾਣਕਾਰੀ ਦਿੱਤੀ ਕਿ ਅਨਪ੍ਰੈਸੀਡੈਂਟਡ ਜਿਹੜੀ ਰੇਨ ਹੈ ਉਹ ਪੂਰੇ ਏਰੀਏ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਇਸ ਤਰ੍ਹਾਂ ਦੀ ਪਹਿਲਾਂ ਕਦੇ ਬਾਰਿਸ਼ ਜਿਹੜੀ ਆ ਉਹ 88 ਦੇ ਵਿੱਚ ਵੀ ਨਹੀਂ ਦੇਖੀ ਗਈ। ਤੇ ਖਾਸ ਤੌਰ ਤੇ ਪਿੰਡਾਂ ਦੀ ਜੇਕਰ ਗੱਲ ਕੀਤੀ ਜਾਵੇ, ਬਹੁਤ ਸਾਰੇ ਪਿੰਡਾਂ ਦੀਆਂ ਪੈਲੀਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਲਗਾਤਾਰ ਵੱਧ ਰਿਹਾ ਤੇ ਅਗਲੇ 24 ਤੋਂ 48 ਘੰਟੇ ਜਿਹੜੇ ਬੜੇ ਕਰੂਸ਼ੀਅਲ ਨੇ। ਪਿੰਡਾਂ ਦੇ ਵਿੱਚ ਪਾਣੀ ਜਿਹੜਾ ਖੇਤਾਂ ਦੇ ਵਿੱਚ ਪੁੱਜ ਚੁੱਕਿਆ। ਹੋ ਸਕਦਾ ਹੈ ਕਿ ਜੇਕਰ ਇਸੇ ਤਰੀਕੇ ਦੇ ਨਾਲ ਬਰਸਾਤ ਹੁੰਦੀ ਰਹੀ ਤਾਂ ਲੋਕਾਂ ਦੇ ਘਰਾਂ ਤੱਕ ਵੀ ਜਿਹੜਾ ਪਾਣੀ ਪੁੱਜ ਸਕਦਾ ਹੈ। ਸੋ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਲੋਕ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਜੇਕਰ ਪ੍ਰਸ਼ਾਸਨ ਜਿਹੜਾ ਕਹਿੰਦਾ ਹੈ ਕਿ ਸੁਰੱਖਿਅਤ ਤੁਹਾਨੂੰ ਇਵੈਕੂਏਸ਼ਨ ਦੇ ਲਈ ਫੋਰਸ ਕਰਦਾ ਹੈ, ਬੇਨਤੀ ਕਰਦਾ ਹੈ, ਤਾਂ ਉੱਥੋਂ ਇਵੈਕੂਏਟ ਵੀ ਜਿਹੜਾ ਹੋਣਾ ਬਹੁਤ ਜ਼ਰੂਰੀ ਹੈ।
ਬੇਨਤੀ ਕੀਤੀ ਜਾਂਦੀ ਆ ਪ੍ਰਸ਼ਾਸਨ ਦੇ ਅੱਗੇ, ਕੋਈ ਬੰਦਾ ਨਹੀਂ ਹੈਗਾ ਇੱਥੇ। ਸਾਰੇ ਪਿੰਡ ਦੇ ਬੰਦੇ ਲੱਗੇ ਆਣ ਕੇ। ਪਿੰਡ ਦੇ ਘਰ ਦੇ ਵਿੱਚ ਜਿਹੜੇ ਬੰਦੇ ਹੈਗੇ, ਸਾਡੀਆਂ ਬੀਬੀਆਂ ਉਹ ਸਾਰੀਆਂ ਛੱਤਾਂ ਦੇ ਉੱਪਰ ਬੈਠੀਆਂ ਅੱਜ। ਇਹ ਨਹਿਰ ਕਿਸੇ ਪਲ ਵੀ ਜਿਹੜੀ ਹੈ ਟੁੱਟ ਸਕਦੀ ਹੈ। ਸਵੇਰ ਦੇ 4 ਵਜੇ ਦੇ ਅਸੀਂ ਇੱਥੇ ਭੁੱਖੇ ਭਾਣੇ ਲੱਗੇ ਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗਾ ਇੱਥੇ। ਸਾਡੇ ਘਰਾਂ ਦੇ ਵਿੱਚ 30-30 ਫੁੱਟ ਪਾਣੀ ਜਿਹੜਾ ਚੜ ਜਾਣਾ। ਇਹ BBMB ਦੇ ਜਿਹੜਾ ਹੈਗਾ ਚੀਫ ਇੰਜੀਨੀਅਰ, ਇਹ ਕਿੱਥੇ ਸੁੱਤਾ ਪਿਆ ਹੈ? ਕਿੱਥੇ ਇਹਨਾਂ ਦੀ ਟੀਮ ਹੈ? ਇਹ ਦੇਖਦੇ ਕਿਉਂ ਨਹੀਂ ਹੈਗੇ ਇੱਥੇ ਆਣ ਕੇ? ਮੈਂ ਪ੍ਰਸ਼ਾਸਨ ਅੱਗੇ, punjab ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਨੂੰ ਭਰਾਵੋ ਬਚਾ ਲਓ, ਆਣ ਕੇ ਬਚਾ ਲਓ, ਅਸੀਂ ਸਾਰਿਆਂ ਦਾ ਪਾਣੀ ਦੇ ਵਿੱਚ ਡੁੱਬ ਜਾਣਾ, 15 ਪਿੰਡਾਂ ਦਾ ਨੁਕਸਾਨ ਹੋ ਜਾਣਾ। ਪਿੰਡਾਂ ਦੇ ਵਿੱਚ 30-30 ਫੁੱਟ ਜਿਹੜਾ ਪਾਣੀ ਹੈ ਉਹ ਤੁਰੰਤ ਆ ਸਕਦਾ, ਕਿਸੇ ਵੀ ਪਲ ਕਿਸੇ ਵੀ ਟਾਈਮ ਜਿਹੜਾ ਹੈਗਾ ਉਹ ਇੱਥੇ ਪਾਣੀ ਆ ਸਕਦਾ ਹੈ। ਬੇਨਤੀ ਕੀਤੀ ਜਾਂਦੀ ਹੈ ਪ੍ਰਸ਼ਾਸਨ ਅੱਗੇ, ਭਗਵੰਤ ਮਾਨ ਅੱਗੇ ਵੀ ਕਿ ਉਹ ਆਣ ਕੇ ਇਹ ਸਾਡਾ ਜਿਹੜਾ ਲੋਕਾਂ ਦਾ ਹੱਲ ਹੋਣਾ ਚਾਹੀਦਾ ਹੈਗਾ। ਸਾਰੇ ਆਪਣੇ ਘਰਾਂ ਦੇ ਵਿੱਚ ਮੰਤਰੀ ਸੁੱਤੇ ਬੈਠੇ ਆ, ਕੋਈ ਇੱਥੇ ਬੰਦਾ ਨਹੀਂ ਆਉਂਦਾ ਹੈਗਾ। ਸੋ ਬੇਨਤੀ ਕੀਤੀ ਜਾਂਦੀ ਹੈ ਕਿ ਜਲਦੀ ਤੋਂ ਜਲਦੀ ਸਾਡਾ ਜਿਹੜਾ ਇਹ ਹੱਲ ਹੋਣਾ ਚਾਹੀਦਾ ਹੈ।
ਤੇ ਇਹ ਸਵੇਰੇ ਜਦੋਂ ਲੋਕਾਂ ਨੂੰ ਸਾਡੇ ਪਿੰਡਾਂ ਦੇ ਮੰਡ ਵਾਲੇ ਦੇ ਜਿਹਦੇ ਨਾਲ ਕੋਲ ਘਰ ਹੈ, ਜਦੋਂ ਇਹਨਾਂ ਨੇ ਦੇਖਿਆ ਕਿ ਇਹ ਸਾਰਾ ਟਿੱਬਾ ਹੀ ਖਿਸਕ ਗਿਆ ਤੇ ਲੋਕਾਂ ਨੇ ਸਾਰੇ ਅਨਾਉਂਸਮੈਂਟ ਹੋਈ ਸਾਡੇ ਨੇੜੇ ਦੇ ਗੁਰਦੁਆਰਿਆਂ ਦੇ ਵਿੱਚ, ਤੇ ਸਾਰੇ ਨੌਜਵਾਨ ਮਿੰਡਵਾ, ਬਟਲ ਦੇ, ਝਿੰਜੜੀ ਦੇ, ਹੋਰ ਲਾਗੇ ਪਾਸੇ ਤੋਂ ਨੌਜਵਾਨਾਂ ਨੇ ਇਕੱਠੇ ਹੋ ਕੇ ਤਰਪਾਲਾਂ ਦਾ ਯੋਗਦਾਨ ਪਾ ਕੇ ਇੱਥੇ ਤਰਪਾਲਾਂ ਪਾ ਰਹੇ ਆ ਹੁਣ ਵੀ। ਤੇ ਪ੍ਰਸ਼ਾਸਨ ਪਹੁੰਚਿਆ ਲੇਟ। ਤੇ ਇਹਦੀ ਜਿਹੜੀ ਮੇਨ ਵਜ੍ਹਾ ਹੈ ਉਹ ਇਹ ਹੈ ਕਿ ਇਹ ਜਿਹੜੇ ਇਹਦੀ ਡਰੇਨ ਹੈ ਨਾਲ ਨਾਲ ਨਹਿਰ ਦੇ ਪਟੜੀ ਦੇ ਨਾਲ ਬਣੀ ਹੋਈ ਹੈ, ਉਹਦੀ ਸਫਾਈ ਨਹੀਂ ਹੋਈ। ਤੁਸੀਂ ਹੁਣ ਵੀ ਮੌਕਾ ਦੇਖ ਸਕਦੇ ਆ, ਡਰੇਨਾਂ ਸਾਰੀਆਂ ਇਹਨਾਂ ਦੇ ਬੰਦ ਪਈਆਂ, ਉਹੀ ਪਾਣੀ ਜਾ ਕੇ ਨਾਲੀਆਂ ਦਾ ਪਾਣੀ ਨੇ ਇਹੀ ਥੱਲੇ 100 ਫੁੱਟ ਡਾਊਨ ਹੈ। ਜੇ ਪ੍ਰਸ਼ਾਸਨ ਹੁਣ ਆਇਆ ਹੈ, ਪ੍ਰਸ਼ਾਸਨ ਕੀ ਕਰੂਗਾ?
ਪ੍ਰਸ਼ਾਸਨ ਕੋਈ ਹੱਥ ਆ ਰਿਹਾ ਨਾਲ ਕਿ ਨਹੀਂ?
ਚਾਰ ਪੰਜ ਬੰਦੇ ਇਹਨਾਂ ਦੇ, ਕੀ ਕਰ ਸਕਦੇ ਉੱਥੇ? ਉਹਨਾਂ ਦਾ ਆਪਣੀ ਪਿੰਡ।
ਇਹ ਕਿੰਨਾ ਕੁ ਲੰਬਾ ਪਾੜ ਹੈ ਜੀ?
ਇਹ ਘੱਟੋ ਘੱਟ 100 ਫੁੱਟ ਲੰਬਾ ਪਾੜ ਹੈਗਾ ਜੀ ਇਹ। ਤੇ
ਜਿਸ ਤਰੀਕੇ ਇੱਕਦਮ ਪਿੰਡ ਵਾਲੇ ਹਰਕਤ ਦੇ ਵਿੱਚ ਆ ਗਏ, ਜੇ ਕਿਤੇ ਸਮਾਂ ਰਹਿੰਦੇ ਨਾ ਪਤਾ ਲੱਗਦਾ ਤਾਂ ਕੀ ਹਾਲਾਤ ਹੋ ਸਕਦੇ?
ਜੇ ਰਾਤ ਨੂੰ ਪਾੜ ਪੈ ਜਾਂਦਾ ਤਾਂ ਇਹ ਲਗਭਗ 20-30 ਪਿੰਡ ਨਕੋਲ ਦੇ 20-20 30-30 ਫੁੱਟ ਪਾਣੀ ਹੋਣਾ ਸੀਗਾ ਉਹਦੇ 'ਚ। ਤੇ ਹਜੇ ਵੀ ਨਹਿਰ ਦਾ ਪਾਣੀ ਅਸੀਂ ਕਿਹਾ ਵੀ ਘਟਾ ਦਿਓ, ਕੋਈ ਪਾਣੀ ਵੀ ਨਹਿਰ ਦਾ ਹਜੇ ਨਹੀਂ ਘਟਾਇਆ। ਭਾਖੜਾ ਨਹਿਰ ਦੇ ਵਿੱਚ ਇਹ ਬਰੀਚ ਹੋ ਗਈ ਹੈ ਮਿੰਡਵਾ ਸਾਈਫਨ ਦੇ ਕੋਲ, ਤੇ ਇਹਨੇ ਸਾਡੇ ਬਹੁਤ ਪਿੰਡਾਂ ਦਾ ਨੁਕਸਾਨ ਕਰਨਾ। ਨੌਜਵਾਨ ਹਜੇ ਵੀ ਸਾਡੇ ਲੱਗੇ ਹੋਏ ਆ ਵਰਦੇ ਮੀਂਹ ਦੇ ਵਿੱਚ, ਤੇ ਪ੍ਰਬੰਧ ਕੋਈ ਨਹੀਂ ਇਹਨਾਂ ਕੋਲ। ਤਰਪਾਲਾਂ ਵੀ ਅਸੀਂ ਆਪ ਖਰੀਦ ਖਰੀਦ ਕੇ ਲਿਆਂਦੀ ਇੱਥੋਂ।
ਆਪਣੇ ਪਿੰਡ ਦੇ ਜਿਹੜੇ ਕਿੰਨੇ ਕੁ ਲੱਗਦਾ ਦੋ ਨੌਜਵਾਨ ਹੈਗੇ ਜੀ?
200-300 ਨੌਜਵਾਨ ਆਪਣੇ ਨਾਲ ਦੋ ਤਿੰਨ ਪਿੰਡਾਂ ਦੇ ਇਕੱਠੇ ਹੋਏ ਹੋਏ ਆ ਮੁੰਡੇ, ਤੇ ਇਹਨਾਂ ਨੂੰ ਵੀ ਰੋਕਦੇ ਆ, ਕਹਿੰਦੇ ਤੁਸੀਂ ਨਾ ਕਰੋ, ਅਸੀਂ ਕਰਾਂਗੇ। ਇਹਨਾਂ ਦੇ ਪੰਜ ਬੰਦੇ ਕੀ ਕੰਮ ਕਰ ਸਕਦੇ, ਸੱਤ ਬੰਦੇ?
ਜੀ।
ਤੇ ਸਾਡੀ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਥੱਲਿਓਂ ਬੋਰੀਆਂ ਲਿਆ ਕੇ ਇਹਦੇ ਡੰਗਾ ਲਾਉਂਦੇ ਆਏ ਜਾਣ।
ਨਹੀਂ, ਇੱਥੇ ਕੋਈ ਡਰੇਨ ਵਾਲੀ ਕੋਈ ਗੱਲ ਨਹੀਂ ਹੈਗੀ। ਤੁਸੀਂ ਆਪ ਹੀ ਦੇਖਦੇ ਹੋ ਕਿ ਲਗਾਤਾਰ 2 ਮਹੀਨਿਆਂ ਤੋਂ ਬਾਰਿਸ਼ ਹੋ ਰਹੀ ਹੈ, ਉਹਨਾਂ ਬੈਂਕ ਜਿਹੜੇ ਸੈਚੂਰੇਟ ਹੋ ਜਾਂਦੇ ਆ। ਇਹ 2 ਦਿਨ ਤੋਂ ਬੜੀ ਹੈਵੀ ਰੇਨਫਾਲ ਸੀਗੀ, ਪੂਰੀ ਸੈਚੂਰੇਸ਼ਨ ਜਿਹੜੀ ਬੈਂਕ ਦੀ ਜਿਹੜੀ ਉਹਦੇ ਕਰਕੇ ਆਊਟਰ ਸਲੋਪ ਦੇ ਉੱਤੇ ਚੀਜ਼ਾਂ ਹੈਪਨ ਹੁੰਦੀਆਂ ਨੇ ਔਰ ਸੈਚੂਰੇਸ਼ਨ ਜਿਹੜੀ ਹੈ ਕੰਟਰੋਲ ਦੇ ਵਿੱਚ ਲੈ ਲਈ ਗਈ ਹੈ।
ਕਿੰਨਾ ਟਾਈਮ ਲੱਗੇਗਾ ਇਹਨੂੰ ਬਰੀਚ ਦਾ ਜਿਹੜਾ
ਦੇਖੋ, ਆਊਟਰ ਇਹ ਕੋਈ ਆਪਣਾ ਕੋਈ ਬਰੀਚ ਨਹੀਂ ਹੋਈ ਕਨਾਲ ਦੀ, ਆਊਟਰ ਸਲੋਪ ਦਾ ਫੇਲਰ ਹੈਗਾ ਤੇ ਇਹਦੇ ਉੱਤੇ ਜਿਹੜੀ ਆ ਹੁਣ ਆਪਾਂ ਤੁਸੀਂ ਦੇਖ ਰਹੇ ਹੋ ਕਿ ਕਾਰਜ ਜਿਹੜੇ ਜਾਰੀ ਹੈਗੇ ਆ ਤੇ ਬਰਸਾਤ ਵੀ ਥੋੜਾ ਜਿਹਾ ਹਿੰਡਰੈਂਸ ਦੇ ਰਹੀ ਆ ਕਿਉਂਕਿ ਚਲਦੀ ਬਰਸਾਤ ਹੈਗੀ ਆ ਔਰ ਹੋਪਫੁਲੀ ਇਹ ਜਿਹੜਾ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਹੋ ਜਾਏਗਾ।
ਮੈਨ ਪਾਵਰ ਨੂੰ ਲੈ ਕੇ ਪਿੰਡ ਵਾਲੇ ਕਹਿ ਰਹੇ ਕਿ ਬੀਬੀਐਮਬੀ ਦੀ ਮੈਨ ਪਾਵਰ ਪੰਜ ਚਾਰ ਬੰਦੇ ਨੇ ਤੇ ਪੰਜ ਚਾਰ ਬੰਦੇ ਹੈਗੇ। 200 ਬੰਦਾ ਪਿੰਡ ਵਾਲਾ ਹੈ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਦੇਖੋ, ਜਦੋਂ ਇਹੋ ਜਿਹੀ ਕੋਈ ਸਾਡੀ ਇਵੈਂਚੁਅਲਿਟੀ ਹੁੰਦੀ ਆ, ਉਦੋਂ ਸਾਰੇ ਰਲ ਮਿਲ ਕੇ ਹੀ ਸਾਡਾ ਸਭ ਦਾ ਨਾਗਰਿਕਾਂ ਦਾ ਫਰਜ਼ ਬਣਦਾ ਕਿ ਅਸੀਂ ਇਹਨੂੰ ਆਪਾਂ ਮੇਨਟੇਨ ਆਪਾਂ ਕਰੀਏ। ਔਰ ਇਹ ਠੀਕ ਹੈ ਕਿ ਜਿੱਥੇ ਤੱਕ ਕਿ ਬੀਬੀਐਮਬੀ ਚ ਮੈਨ ਪਾਵਰ ਦੀ ਕਮੀ, ਉਹ ਸਾਰਿਆਂ ਦੇ ਧਿਆਨ ਦੇ ਵਿੱਚ ਪਹਿਲਾਂ ਹੈਗਾ ਹੀ ਆ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਡੇ ਆਲਰੇਡੀ ਸਾਡੇ ਕੋਲ ਡੇਲੀ ਰੇਟਰ ਵਰਕਰ ਲੇਬਰ ਹੈਗੀ ਆ, ਉਹ ਜਿਹੜੀ ਡਿਪਲੋਏ ਕੀਤੀ।
ਅਗਲੇ 48 ਘੰਟੇ ਬਹੁਤ ਕ੍ਰਿਟੀਕਲ ਹੈ ਪੰਜਾਬ ਦੇ ਲਈ।
ਹੈ ਨਾ? ਹਰ ਬੰਦਾ ਆਪਣੀ ਭੂਮਿਕਾ, ਮੈਂ ਇੱਥੇ ਕੋਈ ਮੰਤਰੀ ਨਹੀਂ, ਹਰ ਬੰਦਾ ਇੱਥੇ ਸਾਰੇ ਅਸੀਂ ਬਸ ਇਹੀ ਬੇਨਤੀ ਹੈ ਕਿ ਅਰਦਾਸ ਵੀ ਕਰੀਏ ਕਿ ਅਗਲੇ 48 ਘੰਟੇ ਕੋਲ ਇਦਾਂ ਦੀ ਬਰਸਾਤ ਨਾ ਤੁਸੀਂ ਵੀ ਦੇਖੀਏ ਨਾ ਕਦੀ ਹੈ। ਤੇ ਇਸ ਤੋਂ ਵੱਡਾ ਸਾਡੇ ਲਈ ਚੈਲੰਜ ਹੈ ਜਿਹੜਾ ਪਾਣੀ ਸ਼ਿਵਾਲਿਕ ਦਾ ਪਹਾੜੀਆਂ ਦਾ, ਉਹ ਵੀ ਸਾਰਾ ਸਾਡੇ ਖੱਡਾਂ ਦੇ ਰਾਹੀਂ ਦਰਿਆ ਚ ਆ ਰਿਹਾ। ਜਿਹੜਾ ਰਿਜ਼ਰਵਾਇਰ ਲੈਵਲ ਉਹ ਇੰਨੀ ਤੇਜ਼ੀ ਨਾਲ ਵੱਧ ਰਿਹਾ, ਤਾਂ ਅਗਲੇ 48 72 ਘੰਟੇ ਬਹੁਤ ਚੈਲੰਜਿੰਗ ਹੈ। ਇਹਦੇ ਤੇ ਕੁਦਰਤ ਤੋਂ ਬਲਵਾਨ ਕੋਈ ਨਹੀਂ, ਹਰ ਬੰਦਾ ਆਪਣੀ ਜਗ੍ਹਾ।
ਸਰ, ਸਤਲੁਜ ਦਰਿਆ ਕੰਢੇ ਜਿਹੜੇ ਵਸਦੇ ਪਿੰਡ ਹੈ, ਖਾਸ ਕਰਕੇ ਅੱਜ ਸਵੇਰੇ ਜਿਹੜੀਆਂ ਖਬਰਾਂ ਨਿਕਲ ਕੇ ਆਈਆਂ, ਸ਼ਾਹਪੁਰ ਬੇਲਾ, ਚੰਦਪੁਰ, ਹਰੀਵਾਲ, ਗੱਜਪੁਰ, ਇਹ ਲੋਕ ਜਿਹੜੇ ਆ ਇਹਨਾਂ ਦਾ ਸੰਪਰਕ ਟੁੱਟ ਚੁੱਕਿਆ ਹੈ ਕਹਿੰਦੇ।
ਹਜੇ ਤੱਕ ਜੀ ਸੰਪਰਕ ਟੁੱਟ ਚੁੱਕਿਆ, ਪਰ ਘਰਾਂ 'ਚ ਪਾਣੀ ਨਹੀਂ ਹੈ, ਕਿਸ਼ਤੀਆਂ ਭੇਜ ਰਹੇ ਆ। ਪਰ ਜੇ ਅਗਰ ਇਹੀ ਹਾਲਾਤ ਰਹੇ ਤਾਂ ਉਹਨਾਂ ਨੂੰ ਉੱਥੋਂ ਜਿਹੜਾ ਇਵੈਕੂਏਸ਼ਨ ਪਲਾਨ ਵੀ ਤਿਆਰ ਕਰਨਾ ਪੈਣਾ। ਤੇ ਬਰਸਾਤ ਜੋ ਦੱਸ ਰਹੇ ਕਿ ਇਦਾਂ ਹੀ ਲਗਾਤਾਰ ਹੋਰ 48 ਘੰਟੇ ਪੈਣੀ ਹੈ। ਸਾਡੇ ਇਲਾਕੇ ਨੂੰ ਖਾਸ ਕਰਕੇ ਮਾਰ ਹੈ ਕਿ ਜਿੰਨਾ ਵੀ ਉੱਤੋਂ ਪਾਣੀ ਆ ਰਿਹਾ ਪਹਾੜਾਂ ਦਾ, ਸ਼ਿਵਾਲਿਕ ਦੀ ਪਹਾੜਾਂ ਦਾ, ਉਹ ਵੀ ਆ ਕੇ ਸਿੱਧਾ ਸਾਡੇ ਹੀ ਵੱਖ-ਵੱਖ ਖੱਡਾਂ ਰਾਹੀਂ ਸਾਡੇ ਦਰਿਆਵਾਂ 'ਚ ਆ ਰਿਹਾ। ਆ ਜਿਹੜੀ ਨਹਿਰ ਦਾ ਇਦਾਂ ਦੇ ਵੀ ਦੋ ਤਿੰਨ ਬ੍ਰੀਚ ਪੁਆਇੰਟ ਹੋਏ ਨੇ। ਜੇਕਰ ਇਹ ਕਿਤੇ ਨਹੀਂ ਮੌਕੇ ਤੇ ਕੰਟਰੋਲ ਕਰਾਂਗੇ ਤਾਂ ਇਸ ਪਿੰਡ ਲੱਭਣੇ ਵੀ ਹੈ ਨਹੀਂ, ਜੁਲੇ ਸਾਰਾ ਪਾਣੀ ਜਿਹੜਾ ਹੈ ਇੱਧਰ ਆ ਜਾਣਾ। ਤਾਂ ਫਿਲਹਾਲ ਜਿੱਥੇ ਜਿੱਥੇ ਜਿਸ ਤਰੀਕੇ ਦੀ ਕਾਲ ਆ ਰਹੀ ਹੈ, ਸਾਰੇ ਯੂਥ ਕਲੱਬਾਂ ਨੂੰ, ਸਾਰੇ ਸਰਪੰਚਾਂ ਨੂੰ, ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ, ਸਭ ਨੂੰ ਕਿਹਾ ਵੀ ਆਓ ਮੈਦਾਨ 'ਚ ਰਹੀਏ, ਆਪਣੇ ਬਜ਼ੁਰਗਾਂ ਦਾ, ਆਪਣੇ ਪਸ਼ੂਆਂ ਦਾ ਆਪਣਾ ਖਿਆਲ ਕਰੀਏ। ਅਗਲੇ 72 ਘੰਟੇ ਸਵਾਂ ਦੇ ਉਨੇ 'ਚ ਬਹੁਤ ਬਰਸਾਤ ਹੈ ਜੀ।
ਸਵਾਂ ਦਾ ਕੀ ਸਿਚੁਏਸ਼ਨ ਹੈਗੀ?
ਸਵਾਂ ਵੀ ਇਸ ਵਕਤ ਟੋਟਲੀ ਇਸ ਵਾਰੀ ਪਹਿਲੀ ਵਾਰੀ ਆ, ਚਾਰ ਵਾਰੀ ਆਲਰੇਡੀ ਸਵਾਂ ਬਹੁਤ ਆ ਚੁੱਕਿਆ। ਜੇ ਸਵਾਂ ਵੀ ਲਗਾਤਾਰ ਬਰਸਾਤ, ਸਾਡੇ ਵੀ ਉਧਰੋਂ ਖੱਡਾਂ ਵੀ, ਉਧਰੋਂ ਡੈਮ ਵੀ, ਇਹ ਯਾਨੀ ਕਦੀ ਵੀ ਨਹੀਂ ਜਿੰਨੀ ਜਿਹੜੇ ਲੋਕ, ਮੈਂ ਹੁਣ ਅੱਜ ਸਵੇਰੇ ਡਾਟਾ ਦੇਖ ਰਿਹਾ ਸੀ, 88 'ਚ ਵੀ ਕਦੀ ਇੰਨੇ ਮਾੜੇ ਹਾਲਾਤ ਨਹੀਂ ਸੀ ਤੇ 23 'ਚ ਵੀ ਇੰਨੇ ਮਾੜੇ ਹਾਲਾਤ ਨਹੀਂ ਸੀ। ਤੇ ਲਗਾਤਾਰ ਬਰਸਾਤ ਹੈ ਤੇ ਜੋ ਮੇਰੀ ਮੌਸਮ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿ ਅਗਲੇ ਹਜੇ 48 ਘੰਟੇ ਸੇਮ ਇਦਾਂ ਦੀ, ਕੱਲ ਦੇਰ ਰਾਤ ਤੱਕ ਇਦਾਂ ਦੀ ਬਰਸਾਤ।
ਹਾਂ, ਉਹ ਲੋਕਾਂ ਨੂੰ ਮੈਂ ਇਹੀ ਅਪੀਲ ਕਰਦਾ, ਜਿਵੇਂ ਕਿ ਮੈਂ ਸਾਡਾ ਸਟਾਫ ਦੀ ਜਿਹੜੀ ਪੈਟਰੋਲਿੰਗ ਨਹਿਰ ਤੇ ਜਿਹੜਾ ਚੱਲਦੀ ਹੈ, ਮੈਂ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਹੈਗਾ ਕਿ ਆਸ-ਪਾਸ ਜਦੋਂ ਵੀ ਤੁਸੀਂ ਇਹਦੀ ਨਿਗਾਹ ਰੱਖੋ, ਜਦੋਂ ਵੀ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ, ਮਹਿਕਮੇ ਨੂੰ ਇਮੀਡੀਏਟਲੀ ਇਨਫੋਰਮ ਕਰੋ। ਸਾਡੇ ਮਹਿਕਮੇ ਦੇ ਬੰਦੇ ਵੀ ਨਹਿਰ ਤੇ ਫਿਰ ਰਹੇ ਆ ਔਰ ਉਹਦੇ ਤਾਂ ਜੋ ਕਿਸੇ ਇਵੈਂਚੁਅਲਿਟੀ ਨੂੰ ਅਸੀਂ ਬਚਾ ਸਕੀਏ।
ਸੋ ਡੰਗੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਹੜਾ ਬਿਲਕੁਲ ਭਾਖੜਾ ਨਹਿਰ ਦੇ ਨਾਲ ਡੰਗਾ ਲੱਗਿਆ ਸੀ, ਉਹ ਖੁਰਨ ਦੇ ਚੱਲਦਿਆਂ ਬ੍ਰੀਚ ਹੋਣ ਦਾ ਖਤਰਾ ਸੀ, ਪਰ ਸਮਾਂ ਰਹਿੰਦਿਆਂ ਇਸ ਨੂੰ ਕਿਤੇ ਨਾ ਕਿਤੇ ਪਿੰਡ ਦੇ ਲੋਕਾਂ ਦੇ ਵੱਲੋਂ ਤੇ ਵਿਭਾਗ ਦੇ ਵੱਲੋਂ ਪੂਰਿਆ ਗਿਆ। BS Chana, PTC news, Sri Anandpur Sahib.